ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਤਮਿਲਨਾਡੂ ਦੀ ਸਰਕਾਰ ਮੁਰਦਾਬਾਦ, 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 ਤਮਿਲਨਾਡੂ ਦੀ ਸਰਕਾਰ ਮੁਰਦਾਬਾਦ।
ਸੋ ਅਸੀਂ ਬੇਨਤੀ ਕਰਾਂਗੇ ਕਿ ਪ- ਪੰਜ ਸੱਤ ਕੁ ਮਿੰਟ ਆਪਾਂ ਦੋ ਆਗੂ ਬੁਲਾਉਣੇ ਨੇ।
ਉਹ ਖੜਾ ਰੇਸ਼ਮ ਨੂੰ।
ਸੋ ਬੇਨਤੀ ਹੈ ਸਾਡੀ ਅਮਰਜੀਤ ਉਹ ਆਪਣਾ ਦੋ ਕੁ ਮਿੰਟ ਸਾਡੇ ਵਿੱਚ ਸਾਡੀਆਂ ਭੈਣਾਂ ਦਾ ਹੋਣਾ ਜ਼ਰੂਰੀ ਹੈ ਤੇ ਆਪਾਂ ਆਉਣ ਵਾਲੇ ਆ ਦਿਨਾਂ ਦੇ ਵਿੱਚ ਇੱਕ ਮੀਟਿੰਗ ਕਰਨ ਜਾ ਰਹੇ ਹਾਂ ਪੰਜਾਬ ਦੇ ਵਿੱਚ, ਪੰਜਾਬ ਦੇ ਪੂਰੇ ਦੀ ਹਰ ਜ਼ਿਲ੍ਹੇ।
ਓਕੇ, ਠੀਕ ਹੈ ਜੀ।
ਅ, ਕਿਸਾਨ ਯੂਨੀਅਨ ਦੀ ਮੰਗ ਜਿਹੜੀ ਹੈਗੀ ਹੈ ਜੀ, ਉਹ ਹੈ ਅ, ਕਿਸਾਨ ਯੂਨੀਅਨ ਦੇ ਜੋ ਤਾਮਿਲਨਾਡੂ ਦੇ ਨੇਤਾ ਨੇ ਪੀ ਆਰ ਪਾਂਡੀਅਨ ਅਤੇ ਸੇਲਵਰਾਜ, ਉਹਨਾਂ ਨੂੰ ਜੋ ਤੇਰਾਂ ਤੇਰਾਂ ਸਾਲ ਦੀ ਅ, ਕੈਦ ਅ, ਕੀਤੀ ਹੈ ਤਾਮਿਲਨਾਡੂ ਦੇ ਵਿੱਚ, ਸੋ ਉਹਨਾਂ ਦੀ ਰਿਹਾਈ ਦੇ ਲਈ ਇਹ ਮੰਗ ਪੱਤਰ ਜਿਹੜਾ ਹੈਗਾ ਉਹ ਦਿੱਤਾ ਗਿਆ ਹੈ।
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਜਿਹੜਾ ਅੱਜ ਦਾ ਸਾਡਾ ਮਸਲਾ, ਏਜੰਡਾ, ਮੁੱਦਾ ਕਿ ਸਾਡੇ ਤਮਿਲਨਾਡੂ ਦੇ ਕਿਸਾਨ ਨੇਤਾ ਪੀ ਐਨ ਪਾਂਡਿਅਨ ਜੀ, ਜਿਨ੍ਹਾਂ ਨੂੰ ਕਿ ਆਪਦੇ ਏਰੀਏ ਦੇ ਵਿੱਚ ਇੱਕ ਫੈਕਟਰੀ ਲੱਗੀ ਸੀ, ਉਹਦੀ ਗੈਸ ਲੀਕ ਸੀਗੀ, ਕਿ ਆਪਦੇ ਏਰੀਏ ਲੋਕਾਂ ਨੂੰ ਇਕੱਠੇ ਕਰਕੇ ਸਰਕਾਰ ਤੱਕ ਆਵਾਜ਼ ਪਹੁੰਚਾਉਣ ਲਈ ਗਏ ਕਿ ਉਹ ਫੈਕਟਰੀ, ਜਿਹੜੀ ਫੈਕਟਰੀ ਦੀ ਗੈਸ ਆ, ਉਹ ਲੀਕ ਆ, ਘਾਤਕ ਆ, ਉਹ ਬੰਦ ਕੀਤੀ ਜਾਵੇ। ਪਰ ਲੰਮਾ ਸੰਘਰਸ਼ ਚੱਲਿਆ। ਬੰਦ ਕਰਨ ਦੀ ਬਜਾਏ ਤਮਿਲਨਾਡੂ ਸਰਕਾਰ ਨੇ ਤੇ ਸੈਂਟਰ ਸਰਕਾਰ ਦੇ ਦਬਾਅ ਤੇ ਪੀ ਐਨ ਪਾਂਡੇ ਜੀ ਨੂੰ ਤੇਰਾਂ ਸਾਲ ਦੀ ਸਜ਼ਾ ਸੁਣਾ ਕੇ ਅੱਜ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, ਜਿਹੜਾ ਕਿ ਇੱਕ ਲੋਕਾਂ ਦੀ ਆਵਾਜ਼ ਉਠਾਉਂਦੇ ਸੀ। ਇਹ ਸਾਰਾ ਝੂਠਾ ਪਲੰਦਾ ਤਿਆਰ ਕਰਕੇ ਜੇਲ੍ਹ 'ਚ ਫਸਾਇਆ। ਤਾਂ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਸਮੁੱਚੇ ਭਾਰਤ ਦੀਆਂ ਜਥੇਬੰਦੀਆਂ ਭਾਰਤ ਦੇ ਡੀਸੀ ਹੈੱਡਕੁਆਟਰਾਂ ਨੂੰ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਦਿੱਤੇ ਨੇ ਕਿ ਪੀਐਨ ਪਾਂਡੇ ਜੀ ਨੂੰ ਬਿਲਕੁਲ ਗਲਤ ਫਸਾਇਆ ਗਿਆ, ਉਹਨੂੰ ਤੁਰੰਤ ਰਿਹਾ ਕੀਤਾ ਜਾਵੇ, ਉਹਨੂੰ ਜੇਲ੍ਹ ਦੇ ਵਿੱਚ ਛੱਡਿਆ ਜਾਵੇ। ਜੇਕਰ ਸਰਕਾਰ ਇਹ ਗੱਲਾਂ ਤੇ ਨਹੀਂ ਆਉਂਦੀ, ਨਹੀਂ ਛੱਡਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਦੀ ਵੱਡੀ ਮੀਟਿੰਗ ਕਰਕੇ ਅਗਲਾ ਸੰਘਰਸ਼, ਅਗਲਾ ਐਲਾਨ ਸਖਤ ਕਰਿਆ ਜਾਊ, ਜਿਹੜੇ ਕਿ ਸਰਾਸਰ ਝੂਠ ਦਾ ਪਲੰਦਾ ਤਿਆਰ ਕਰਕੇ ਉਸ ਆਗੂ ਨੂੰ ਫੜਾਇਆ, ਉਸ ਆਗੂ ਨੂੰ ਜੇਲ੍ਹ ਤੋਂ ਕਢਾਉਣ ਤੱਕ ਸੰਘਰਸ਼ ਜਿਹੜਾ ਹਾਲ ਹਾਲ ਹਰ ਹਾਲ ਦੇ ਵਿੱਚ ਜਾਰੀ ਰੱਖਾਂਗੇ।